ਅੰਮ੍ਰਿਤ/ਪਾਲ ਸਿੰਘ ਜਿਹੜੇ ਕਿ ਪਿਛਲੇ ਦਿਨੀ Punjab ਤੋਂ ਇੱਕ ਚੋਣ ਲੜੇ ਨੇ ਆਜ਼ਾਦਾਨਾ ਤੌਰ ਤੇ ਖਡੂਰ ਸਾਹਿਬ ਹਲਕੇ ਤੋਂ, ਉਹ ਲੱਖਾਂ ਲੋਕਾਂ ਨੇ ਉਹਨਾਂ ਨੂੰ ਵੋਟ ਪਾ ਕੇ ਐਮਪੀ ਬਣਾਇਆ। ਉਹਨਾਂ ਨੇ ਜਿਹੜੀ ਚੋਣ ਪ੍ਰਕਿਰਿਆ ਵਾ ਸੰਵਿਧਾਨ ਦੇ ਮੁਤਾਬਕ ਚੱਲਦਿਆਂ ਹੋਇਆਂ ਆਰੰਭ ਕੀਤੀ, ਜਿਹਦੇ ਤਹਿਤ ਉਹਨਾਂ ਨੇ ਇਲੈਕਸ਼ਨ ਲੜੀ। ਅੱਜ ਜਿਹੜੀਆਂ ਸਰਕਾਰਾਂ, ਚਾਹੇ Punjab ਸਰਕਾਰ ਆ ਤੇ ਚਾਹੇ ਕੇਂਦਰ ਦੀ ਸਰਕਾਰ ਆ, ਉਹ ਇਸ ਗੱਲ ਦਾ ਰਸਤਾ ਸਾਫ਼ ਨਹੀਂ ਕਰ ਰਹੀਆਂ ਕਿ ਉਹਨਾਂ ਨੂੰ ਸਹੁੰ ਚੁਕਾਈ ਜਾਵੇ, ਜਿਹੜੀ ਕਿ ਜ਼ਰੂਰੀ ਹੁੰਦੀ ਆ। ਸਹੁੰ ਚੁੱਕਣ ਤੋਂ ਬਾਅਦ ਹੀ ਜਿਹੜਾ ਮੈਂਬਰ ਪਾਰਲੀਮੈਂਟ ਦੀ ਉਹਦਾ ਵਜੂਦ ਆ ਉਹ ਸਥਾਪਿਤ ਹੁੰਦਾ। ਤੋ ਅਸੀਂ ਦੇਖ ਰਹੇ ਹਾਂ ਕਿ ਇਹ ਜਾਣਬੁੱਝ ਕੇ ਕੀਤਾ ਜਾ ਰਿਹਾ। ਦੇਖੋ, ਇਹ ਗੱਲ ਕਰਨ ਦੇ ਨਾਲ ਜਿਹੜੇ ਲੱਖਾਂ ਲੋਕਾਂ ਨੇ ਉਹਨਾਂ ਨੂੰ ਵੋਟ ਦਿੱਤੀ ਆ, ਆਪਣਾ ਮਤ ਦਿੱਤਾ, ਉਹ ਉਸ ਮਤ ਦਾ ਕਤਲ ਕੀਤਾ ਜਾ ਰਿਹਾ। ਸੋ ਸਰਕਾਰਾਂ ਨੂੰ ਕਾਹਦਾ ਖਤਰਾ ਇਸ ਗੱਲ ਦਾ? ਜਿਹੜੇ ਉੱਥੇ ਵੱਖਵਾਦ ਦੀ ਗੱਲ ਕਰ ਰਹੇ ਨੇ, ਕਿਹੜੀ ਉਹ ਜਿਹੜੀ ਗੱਲ ਕਰਦੀ, ਉਹਨਾਂ ਨੇ ਬੰਦੀ ਸਿੰਘਾਂ ਦੀ ਰਿਹਾਈ ਦਾ ਮੁੱਦਾ ਚੁੱਕਿਆ, Punjab ਦੇ ਹੱਕਾਂ ਦੀ ਗੱਲ ਕੀਤੀ ਆ। ਸੋ ਇਸ ਗੱਲ ਨੂੰ ਲੈ ਕੇ ਜਿਹੜੀ ਹੈ ਉਹਨਾਂ ਨੇ ਚੋਣ ਮੁੱਦੇ ਨਾਲ ਮੁੱਦੇ ਤੇ ਜਿੱਤੀ ਆ। ਸੋ ਇਸ ਕਰਕੇ ਅਸੀਂ ਸਿੱਖ ਸਟੂਡੈਂਟ ਫੈਡਰੇਸ਼ਨ ਵੱਲੋਂ ਇਹ ਸਮਝਦੇ ਹਾਂ ਕਿ ਇਹ ਦੋਨੇ ਸਰਕਾਰਾਂ ਜਿਹੜੀ ਆ ਕਿ ਸਿੱਖਾਂ ਨਾਲ ਵਿਤਕਰਾ ਕਰ ਰਹੀਆਂ ਤੇ Punjab ਨਾਲ ਵਿਤਕਰਾ ਕਰ ਰਹੀਆਂ। Punjab ਦੇ ਲੋਕਾਂ ਦਾ ਜਿਹੜਾ ਮਤ ਆ, ਉਸ ਮਤ ਨੂੰ ਅਣਗੌਲਿਆ ਕੀਤਾ ਜਾ ਰਿਹਾ।
ਸਤਿ ਸ੍ਰੀ ਅਕਾਲ ਜੀ, ਤੁਸੀਂ ਦੇਖ ਰਹੇ Ajit WebTV, ਮੈਂ ਮਨਪ੍ਰੀਤ ਸਿੰਘ ਆਜ਼ਾਦ। ਪਿਛਲੇ ਦਿਨਾਂ ਦੇ ਵਿੱਚ ਲੋਕ ਸਭਾ ਚੋਣਾਂ ਲੰਘ ਕੇ ਗਈਆਂ ਹਨ ਤੇ ਉਸ ਦੇ ਵਿੱਚ ਜਿਹੜੇ ਕਿ ਵੱਖ-ਵੱਖ ਮੈਂਬਰ ਪਾਰਲੀਮੈਂਟਾਂ ਨੇ ਜਿੱਤ ਪ੍ਰਾਪਤ ਕੀਤੀ ਹੈ ਤੇ ਪਿਛਲੇ ਦਿਨਾਂ ਦੇ ਵਿੱਚ ਹੀ ਜਿਹੜੇ ਕਿ ਸਹੁੰ ਚੁੱਕ ਸਮਾਗਮ ਹੋਏ ਸੀ, ਜਿਸ ਵਿੱਚ Punjab ਦੇ ਵਿੱਚ ਜਿਨ੍ਹਾਂ ਐਮਪੀਆਂ ਨੇ ਜਿਹੜੀ ਚੋਣ ਜਿੱਤੀ ਹੈ ਉਹ ਜਿੱਤ ਕੇ ਸਹੁੰ ਚੁੱਕ ਕੇ ਆਏ ਹਨ। ਹਲਕਾ ਖਡੂਰ ਸਾਹਿਬ ਦੀ ਗੱਲ ਕਰੀਏ, ਭਾਈ ਅੰਮ੍ਰਿਤ/ਪਾਲ ਸਿੰਘ ਨੇ ਵੱਡੀ ਲੀਡ ਦੇ ਨਾਲ ਜਿੱਤ ਪ੍ਰਾਪਤ ਕੀਤੀ ਹੈ ਤੇ ਉੱਥੇ ਭਾਈ ਅੰਮ੍ਰਿਤ/ਪਾਲ ਸਿੰਘ ਜਿਹੜੇ ਕਿ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਨਜ਼ਰਬੰਦ ਹਨ, ਉਹ ਸਹੁੰ ਚੁੱਕ ਸਮਾਗਮ ਵਿੱਚ ਨਹੀਂ ਗਏ ਕਿਉਂਕਿ ਉਹਨਾਂ ਨੂੰ ਜਿਹੜੀ ਸਹੁੰ ਨਹੀਂ ਚੁਕਾਈ ਗਈ। ਸਿੱਖ ਸਟੂਡੈਂਟ ਫੈਡਰੇਸ਼ਨ ਗਰੇਵਾਲ ਵੱਲੋਂ ਜਿਹੜੀ ਇਸ ਦੀ ਕਰੜੀ ਨਿੰਦਾ ਕੀਤੀ ਗਈ ਹੈ ਤੇ ਗੁਰਚਰਨ ਸਿੰਘ ਗਰੇਵਾਲ ਨੇ ਗੱਲਬਾਤ ਕਰਦਿਆਂ ਬਹੁਤ ਸਾਰੇ ਖੁਲਾਸੇ ਕੀਤੇ ਹਨ। ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ ਕਿ ਉਹ ਕੀ ਕਹਿਣਾ ਚਾਹੁੰਦੇ ਹਨ ਇਸ ਸਹੁੰ ਚੁੱਕ ਸਮਾਗਮ ਬਾਰੇ।
ਅੰਮ੍ਰਿਤ/ਪਾਲ ਸਿੰਘ ਜਿਹੜੇ ਕਿ ਪਿਛਲੇ ਦਿਨੀ Punjab ਤੋਂ ਇੱਕ ਚੋਣ ਲੜੇ ਨੇ ਆਜ਼ਾਦਾਨਾ ਤੌਰ ਤੇ ਖਡੂਰ ਸਾਹਿਬ ਹਲਕੇ ਤੋਂ, ਉਹ ਲੱਖਾਂ ਲੋਕਾਂ ਨੇ ਉਹਨਾਂ ਨੂੰ ਵੋਟ ਪਾ ਕੇ ਐਮਪੀ ਬਣਾਇਆ। ਉਹਨਾਂ ਨੇ ਜਿਹੜੀ ਚੋਣ ਪ੍ਰਕਿਰਿਆ ਵਾ ਸੰਵਿਧਾਨ ਦੇ ਮੁਤਾਬਕ ਚੱਲਦਿਆਂ ਹੋਇਆਂ ਆਰੰਭ ਕੀਤੀ, ਜਿਹਦੇ ਤਹਿਤ ਉਹਨਾਂ ਨੇ ਇਲੈਕਸ਼ਨ ਲੜੀ। ਅੱਜ ਜਿਹੜੀਆਂ ਸਰਕਾਰਾਂ, ਚਾਹੇ Punjab ਸਰਕਾਰ ਆ ਤੇ ਚਾਹੇ ਕੇਂਦਰ ਦੀ ਸਰਕਾਰ ਆ, ਉਹ ਇਸ ਗੱਲ ਦਾ ਰਸਤਾ ਸਾਫ਼ ਨਹੀਂ ਕਰ ਰਹੀਆਂ ਕਿ ਉਹਨਾਂ ਨੂੰ ਸਹੁੰ ਚੁਕਾਈ ਜਾਵੇ, ਜਿਹੜੀ ਕਿ ਜ਼ਰੂਰੀ ਹੁੰਦੀ ਆ। ਸਹੁੰ ਚੁੱਕਣ ਤੋਂ ਬਾਅਦ ਹੀ ਜਿਹੜਾ ਮੈਂਬਰ ਪਾਰਲੀਮੈਂਟ ਦੀ ਉਹਦਾ ਵਜੂਦ ਆ ਉਹ ਸਥਾਪਿਤ ਹੁੰਦਾ। ਸੋ ਅਸੀਂ ਦੇਖ ਰਹੇ ਹਾਂ ਕਿ ਇਹ ਜਾਣਬੁੱਝ ਕੇ ਕੀਤਾ ਜਾ ਰਿਹਾ। ਦੇਖੋ, ਇਹ ਗੱਲ ਕਰਨ ਦੇ ਨਾਲ ਜਿਹੜੇ ਲੱਖਾਂ ਲੋਕਾਂ ਨੇ ਉਹਨਾਂ ਨੂੰ ਵੋਟ ਦਿੱਤੀ ਆ, ਆਪਣਾ ਮਤ ਦਿੱਤਾ, ਉਹ ਉਸ ਮਤ ਦਾ ਕਤਲ ਕੀਤਾ ਜਾ ਰਿਹਾ। ਦੂਜਾ, ਮਨੁੱਖੀ ਅਧਿਕਾਰਾਂ ਦੀ ਵੱਡੀ ਇੱਕ ਅਵਹੇਲਣਾ ਤੇ ਉਲੰਘਣਾ, ਕਿਉਂਕਿ ਜਿਹੜੇ ਜਿਹੜੇ ਸੰਵਿਧਾਨਕ ਹੱਕ ਨੇ ਉਹ ਤੁਹਾਡੇ ਤੋਂ ਤੁਸੀਂ ਖੋਹ ਰਹੇ ਹੋ। ਤੇ ਤੀਸਰੀ ਗੱਲ ਇਹ ਹੈ ਕਿ ਇਹ ਜਿਹੜੀਆਂ ਜਿਹੜੀਆਂ ਸਰਕਾਰਾਂ ਨੇ, ਜਦੋਂ ਕਿ ਉਹਨਾਂ ਨੇ ਜਿਹੜੀ ਆਪਣੀ ਜਿਹੜੀ ਚੋਣ ਪ੍ਰਕਿਰਿਆ ਉਹ ਸੰਵਿਧਾਨ ਦੇ ਮੁਤਾਬਕ ਸ਼ੁਰੂ ਕੀਤੀ ਸੀ, ਜਦੋਂ ਜਿੱਤਦੇ ਨੇ ਉਸ ਤੋਂ ਬਾਅਦ ਉਹਨਾਂ ਦੇ ਮਾਤਾ ਪਿਤਾ ਨੇ ਤੇ ਬੀਬੀ ਖਾਲੜਾ ਜੀ ਨੇ ਪ੍ਰੈਸ ਕਾਨਫਰੰਸ ਕਰਕੇ ਇਹ ਗੱਲ ਦਾ ਜ਼ਿਕਰ ਕੀਤਾ ਸੀ ਕਿ ਉਹ ਸੰਵਿਧਾਨ ਦੇ ਅਨੁਕੂਲ ਹੀ ਅੱਗੇ ਚੱਲਣਗੇ। ਸੋ ਸਰਕਾਰਾਂ ਨੂੰ ਕਾਹਦਾ ਖਤਰਾ ਇਸ ਗੱਲ ਦਾ? ਜਿਹੜੇ ਉੱਥੇ ਵੱਖਵਾਦ ਦੀ ਗੱਲ ਕਰ ਰਹੇ ਨੇ, ਕਿਹੜੀ ਉਹ ਜਿਹੜੀ ਗੱਲ ਕਰਦੀ, ਉਹਨਾਂ ਨੇ ਬੰਦੀ ਸਿੰਘਾਂ ਦੀ ਰਿਹਾਈ ਦਾ ਮੁੱਦਾ ਚੁੱਕਿਆ, Punjab ਦੇ ਹੱਕਾਂ ਦੀ ਗੱਲ ਕੀਤੀ ਆ। ਸੋ ਇਸ ਗੱਲ ਨੂੰ ਲੈ ਕੇ ਜਿਹੜੀ ਹੈ ਉਹਨਾਂ ਨੇ ਚੋਣ ਮੁੱਦੇ ਨਾਲ ਮੁੱਦੇ ਤੇ ਜਿੱਤੀ ਆ। ਸੋ ਇਸ ਕਰਕੇ ਅਸੀਂ ਸਿੱਖ ਸਟੂਡੈਂਟ ਫੈਡਰੇਸ਼ਨ ਵੱਲੋਂ ਇਹ ਸਮਝਦੇ ਹਾਂ ਕਿ ਇਹ ਦੋਨੇ ਸਰਕਾਰਾਂ ਜਿਹੜੀ ਆ ਕਿ ਸਿੱਖਾਂ ਨਾਲ ਵਿਤਕਰਾ ਕਰ ਰਹੀਆਂ ਤੇ Punjab ਨਾਲ ਵਿਤਕਰਾ ਕਰ ਰਹੀਆਂ। Punjab ਦੇ ਲੋਕਾਂ ਦਾ ਜਿਹੜਾ ਮੱਤ ਆ, ਉਸ ਮੱਤ ਨੂੰ ਅਣਗੌਲਿਆ ਕੀਤਾ ਜਾ ਰਿਹਾ ਤੇ ਇਹ ਤੁਰੰਤ ਕੇਂਦਰ ਦੀ ਤੇ Punjab ਦੀ ਸਰਕਾਰ ਜਿਹੜੀ ਆ ਉਹਨਾਂ ਦੀ ਸਹੁੰ ਚੁਕਾਉਣ ਦਾ ਜਿਹੜਾ ਤੁਰੰਤ ਪ੍ਰਬੰਧ ਕਰੇ, ਤਾਂ ਕਿ ਉਹ ਆਪਣਾ ਜਿਹੜੀ ਆਵਾਜ਼ ਆ, ਉਹ ਲੋਕਾਂ ਦੀ ਆਵਾਜ਼ ਆ ਜਾਂ Punjab ਦੀ ਆਵਾਜ਼ ਆ, ਉਹ ਆ ਪਾਰਲੀਮੈਂਟ ਦੇ ਵਿੱਚ ਉਠਾ ਸਕਣ।
ਸ਼੍ਰੋਮਣੀ ਕਮੇਟੀ ਨੇ ਬਹੁਤ ਸਪੋਰਟ ਕੀਤੀ ਸੀ ਪਹਿਲਾਂ ਵੀ, ਤੇ ਜੇਕਰ ਹੁਣ ਪਰਿਵਾਰ ਕੋਈ ਸਮਰਥਨ ਮਿਲਦਾ ਤਾਂ ਫੈਡਰੇਸ਼ਨ ਵੱਲੋਂ ਤਾਂ ਸ਼੍ਰੋਮਣੀ ਕਮੇਟੀ ਫਿਰ ਸਪੋਰਟ ਕੀਤੀ ਜਾਵੇਗੀ।
ਦੇਖੋ, ਇਹ ਇਸ ਵਿੱਚ ਤਾਂ ਕੋਈ ਸਵਾਲ ਹੀ ਨਹੀਂ ਬਣਦਾ, ਕਿਉਂਕਿ ਸ਼੍ਰੋਮਣੀ ਕਮੇਟੀ ਦਾ ਮੁੱਢ ਤੋਂ ਲੈ ਕੇ ਬੰਦੀ ਸਿੰਘਾਂ ਲਈ ਜਾਂ ਸਿੱਖ ਮਸਲਿਆਂ ਲਈ ਕੋਈ ਵੀ ਆਵਾਜ਼ ਬੁਲੰਦ ਕਰਦਾ, ਉਹਦੇ ਨਾਲ ਅਸੀਂ ਖੜਦੇ ਹਾਂ। ਜਦੋਂ ਵੀ ਯਕੀਨਾ ਕੋਈ ਵੀ ਮਸਲਾ ਬਣਿਆ, ਚਾਹੇ ਉਹ ਅੰਦਰ ਗਏ ਤਾਂ ਵੀ ਸ਼੍ਰੋਮਣੀ ਕਮੇਟੀ ਪਹਿਲਾਂ ਗਈ ਆ, ਉਹਨਾਂ ਦੇ ਪਰਿਵਾਰਾਂ ਨੂੰ ਲਿਜਾਣ ਦਾ ਪ੍ਰਬੰਧ ਕੀਤਾ, ਫਿਰ ਉਹਨਾਂ ਨੇ ਇੱਥੇ ਧਰਨਾ ਲਾਇਆ, ਮੋਰਚਾ ਲਾਇਆ, ਉਹਦੇ 'ਚ ਵੀ ਸ਼੍ਰੋਮਣੀ ਕਮੇਟੀ ਡਟ ਕੇ ਹਮੇਸ਼ਾ 24 ਘੰਟੇ ਖੜੀ ਰਹੀ ਆ। ਤੋਂ ਅਗਾਂਹ ਵੀ ਕੋਈ ਵੀ ਬੰਦੀ ਸਿੰਘ ਆ, ਕੋਈ ਵੀ ਬੰਦੀ ਸਿੰਘ ਦਾ ਪਰਿਵਾਰ ਆ, ਅਸੀਂ ਸ਼੍ਰੋਮਣੀ ਕਮੇਟੀ ਜਿਹੜੀ ਆ ਆਪਣੇ ਫਰਜ਼ ਨੂੰ ਅਦਾ ਕਰਦੇ ਆ, ਉਹ ਡਟ ਕੇ ਖੜਦੀ ਹੈ, ਚਾਹੇ ਕਾਨੂੰਨੀ ਪ੍ਰਕਿਰਿਆ ਦੇ ਤਈਂ ਉਹ ਹੁਕਮ ਲਾਉਣ ਤੇ ਚਾਹੇ ਵੈਸੇ ਲੋੜ ਮੁਤਾਬਕ ਉਹਨਾਂ ਦੇ ਨਾਲ ਹਮੇਸ਼ਾ ਖੜਦੀ।
ਤਾਂ ਕਿਹਾ ਜਾ ਸਕਦਾ ਕਿ ਨਾ ਸਹੁੰ ਚੁਕਾਉਣਾ ਕੇਂਦਰ ਦਾ ਤੇ Punjab ਸਰਕਾਰ ਦਾ ਸੰਬੰਧ ਰੱਖਣਾ।
ਅਸੀਂ ਤਾਂ ਇਹੀ ਗੱਲ ਕਹਿ ਰਹੇ ਹਾਂ ਵੀ ਮੈਂ ਇਹ ਸਮਝਦਾ ਕਿ ਇਹ ਦੋਨੇ ਸਰਕਾਰਾਂ ਇੱਕ ਦੂਜੇ ਦੇ ਮੂੰਹ ਵੱਲ ਵੇਖ ਰਹੀਆਂ, ਰਲੀਆਂ ਹੋਈਆਂ ਇਸ ਗੱਲ ਤੇ, ਤੇ ਇਸ ਮੁੱਦੇ ਤੇ ਇਕੱਠੇ ਆ ਕਿ Punjab ਦੀ ਆਵਾਜ਼ ਨੂੰ ਜਿਹੜਾ ਅੱਗੇ ਨਾਲ ਲਿਜਾਣ ਦਿੱਤਾ ਜਾਵੇ, ਜਦੋਂ ਕਿ ਇਹ ਗੱਲ ਬਕਾਇਦਾ ਦਿਖਾਈ ਦੇ ਰਹੀ ਹੈ ਕਿ ਸੰਵਿਧਾਨ ਦੇ ਤਹਿਤ ਹੀ ਰਹਿ ਕੇ ਉਹਨਾਂ ਨੇ ਚੋਣ ਲੜੀ ਹੈ ਤੇ ਉਹਨਾਂ ਦੇ ਵੱਡਿਆਂ ਵੱਲੋਂ ਇਹ ਵੀ ਗੱਲ ਕਹੀ ਗਈ ਹੈ ਕਿ ਸੰਵਿਧਾਨ ਦੇ ਅਧੀਨ ਹੀ ਅੱਗੇ ਅਸੀਂ ਚੱਲਾਂਗੇ। ਸੋ ਇਸ ਗੱਲ ਨੂੰ ਦਰਕਨਾਰ ਕਰਕੇ ਕਿਉਂ ਹਊਆ ਖੜਾ ਕੀਤਾ ਜਾ ਰਿਹਾ? ਸੋ ਤੁਰੰਤ ਉਹਨਾਂ ਨੂੰ ਸਹੁੰ ਚੁਕਾਈ ਜਾਵੇ ਤੇ ਉਹਨਾਂ ਨੂੰ Punjab ਲਿਆਂਦਾ ਜਾਵੇ ਉਹਨਾਂ ਦੇ ਸਾਥੀਆਂ ਨਾਲ, ਤੇ ਉਦੋਂ ਬਾਅਦ ਰਿਹਾਈ ਦੀ ਪ੍ਰਕਿਰਿਆ ਜਿਹੜੀ ਹੈ ਸ਼ੁਰੂ ਕੀਤੀ ਜਾਵੇ।
ਸਿੱਖ ਸਟੂਡੈਂਟ ਫੈਡਰੇਸ਼ਨ ਦੇ ਜਿਹੜੇ ਕਿ ਆਗੂ ਗੁਰਚਰਨ ਸਿੰਘ ਗਰੇਵਾਲ, ਇਹਨਾਂ ਨੇ ਸਾਡੇ ਨਾਲ ਗੱਲਬਾਤ ਕੀਤੀ ਕਿ ਭਾਈ ਅੰਮ੍ਰਿਤਪਾਲ ਸਿੰਘ ਨੂੰ ਨਾ ਸਹੁੰ ਚੁਕਾਉਣਾ ਗੈਰ ਸੰਵਿਧਾਨਿਕ ਹੱਕ ਹੈ, ਜਿਹੜਾ ਕਿ ਕਾਨੂੰਨ ਦੀ ਉਲੰਘਣਾ ਹੈ। ਹਰ ਕੋਈ ਡੈਮੋਕ੍ਰੇਸੀ ਦੇ ਨਾਲ ਅੱਗੇ ਵੱਧਦਾ ਹੈ। ਉਹਨਾਂ ਨੇ ਡੈਮੋਕ੍ਰੇਸੀ ਦੇ ਨਾਲ ਹੀ ਜਿਹੜੀ ਉਹ ਜਿੱਤ ਪ੍ਰਾਪਤ ਕੀਤੀ ਹੈ। ਉਹਨਾਂ ਨੇ ਕਿਹਾ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਪਹਿਲਾਂ ਵੀ ਬਹੁਤ ਸਾਰੀ ਸਪੋਰਟ ਕੀਤੀ ਗਈ ਸੀ ਤੇ ਇਸ ਵਾਰ ਵੀ ਅਸੀਂ ਖੜੇ ਹਾਂ ਤੇ ਅਸੀਂ ਫੈਡਰੇਸ਼ਨ ਵੱਲੋਂ ਵੀ ਪਰਿਵਾਰ ਦੀ ਸਹਿਮਤੀ ਦੇ ਨਾਲ ਸਪੋਰਟ ਕਰਦੇ ਹਾਂ। ਤੁਸੀਂ ਜੁੜੇ ਹੋ Ajit WebTV ਦੇ ਨਾਲ, ਮੈਂ ਮਨਪ੍ਰੀਤ ਸਿੰਘ ਆਜ਼ਾਦ, ਅੰਮ੍ਰਿਤਸਰ।